ਇੱਕ ਵਾਰੀ ਪਹਿਲਾਂ ਕੋਠੀ ਨੂੰ ਦੇਖੋ ਜੀ, ਉਹ ਤੋਂ ਬਾਅਦ ਆਪਾਂ ਸਾਰੀ ਗੱਲਬਾਤ ਕਰਦੇ ਹਾਂ। ਕੋਠੀ ਪਸੰਦ ਨਾ ਆਵੇ ਫੇਰ ਕਿਹੋ ਜੀ। ਬਹੁਤ ਸੋਹਣੀ ਕੋਠੀ ਆ, ਸਾਰਾ ਕੰਮ ਮਾਲਕ ਨੇ A to Z ਕਰਵਾਇਆ ਹੋਇਆ ਸੀ। ਸਾਰੀ ਗੱਲਬਾਤ ਆਪਾਂ ਵੀਡੀਓ 'ਚ ਕਰਦੇ ਹਾਂ ਜੀ, ਕੱਲੀ ਕੱਲੀ ਚੀਜ਼ ਤੁਹਾਨੂੰ ਦੇਖਣ ਨੂੰ ਮਿਲ ਜੂਗੀ, ਸਾਰਾ ਕੁਝ ਤੁਹਾਨੂੰ ਸੁਣਨ ਨੂੰ ਮਿਲ ਜੂਗਾ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ ਜੀ, 7380 ਪੂਰਾ 26173। ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ ਹੈ ਜੀ, ਵੇਚਣਾ ਚਾਹੁੰਦੇ ਹੋ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਫਰੀ 'ਚ ਆਪਾਂ ਐਡ ਲਾ ਦੇਂਗੇ, ਕਿਸੇ ਵੀ ਏਰੀਆ 'ਚੋਂ ਚਾਹੇ ਤੁਸੀਂ ਦੇਖ ਰਹੇ ਹੋ ਜੀ। ਕੋਠੀ ਦੇ ਫਰੰਟ ਤੋਂ ਲੈ ਕੇ ਜੀ ਅੰਦਰ ਬਾਹਰ ਦੀ ਆਪਾਂ ਸਾਰੀ ਗੱਲਬਾਤ ਕਰਦੇ ਹਾਂ। ਕੋਠੀ ਦਾ ਫਰੰਟ ਇੱਕ ਵਾਰੀ ਚੈੱਕ ਕਰੋ ਜੀ, ਸਾਰੀ ਕੋਠੀ ਨਕਸ਼ੇ ਤੇ ਤਿਆਰ ਹੋਈ ਆ ਤੇ ਬਹੁਤ ਸੋਹਣਾ ਕੰਮ ਮਾਲਕ ਨੇ ਕਰਵਾਇਆ ਹੋਇਆ। ਚਾਹੇ ਲਾਈਟਿੰਗ ਦਾ ਕੰਮ ਲਾ ਲਓ ਜੀ, ਚਾਹੇ ਟਾਈਲਾਂ ਦਾ, ਚਾਹੇ ਲਾ ਲਓ ਮੇਨ ਗੇਟ ਜੀ। ਮੇਨ ਗੇਟ ਵੀ ਪੂਰਾ ਹੈਵੀ ਤੇ ਪੂਰੇ ਸ਼ੌਂਕ ਨਾਲ ਤਿਆਰ ਕਰਵਾਇਆ ਹੋਇਆ। ਅੰਦਰ ਆਪਾਂ ਪਹੁੰਚ ਗਏ ਸੀ, ਇੱਕ ਵਾਰੀ ਅੰਦਰੋਂ ਚੈੱਕ ਕਰੋ ਜੀ। ਕੋਠੀ ਦੇ ਫਰੰਟ ਦੇ ਵਿੱਚ ਆਪਾਂ ਨੂੰ ਕਾਫੀ ਸਪੇਸ ਦੇਖਣ ਨੂੰ ਮਿਲੂਗੀ। ਥੱਲੇ ਜੇ ਗੱਲ ਕਰੀਏ, ਟਾਈਲਾਂ ਸਾਰੀਆਂ ਲੱਗੀਆਂ ਹੋਈਆਂ, ਰੰਗ ਦਾ ਕੰਮ ਸਾਰਾ ਹੋਇਆ ਸੀ, ਉੱਪਰੋਂ ਡਾਊਨ ਸੀਲਿੰਗ ਹੋਈ ਆ, ਲਾਈਟਿੰਗ ਦਾ ਕੰਮ ਪੂਰਾ ਵਧੀਆ ਕੀਤਾ ਹੋਇਆ ਸੀ। ਇੱਕ ਪਾਸੇ ਆਪਾਂ ਨੂੰ ਵਿੰਡੋ ਕੋਰਨਰ ਮਿਲ ਜੂਗਾ, ਸਾਹਮਣੇ ਲੋਬੀ ਦਾ ਮੇਨ ਐਂਟਰੀ ਗੇਟ ਆ ਗਿਆ, ਇੱਕ ਪਾਸੇ ਵਿੰਡੋ ਆ ਗਈ ਸੀ ਕਿਚਨ ਦੀ, ਤੇ ਬਾਹਰਲੀ ਸਾਈਡ ਤੁਸੀਂ ਦੇਖਿਆ ਸੀਗਾ ਇੱਕ ਵਾਸ਼ ਬੇਸਿਨ ਲੱਗਿਆ ਹੋਇਆ ਤੇ ਗੀਜ਼ਰ ਵੀ ਬਾਹਰਲੀ ਸਾਈਡ ਹੀ ਲੱਗਿਆ ਹੋਇਆ ਸੀਗਾ। ਤੇ ਹੁਣ ਆਪਾਂ ਅੰਦਰ ਪਹੁੰਚ ਗਏ ਸੀ। ਅੰਦਰੋਂ ਤੁਸੀਂ ਇੱਕ ਵਾਰੀ ਚੈੱਕ ਕਰੋ, ਸਾਰਾ ਲੋਬੀ ਏਰੀਆ ਦੇਖੋ, ਬਹੁਤ ਸੋਹਣਾ ਕੰਮ ਮਾਲਕ ਨੇ ਕਰਵਾਇਆ ਹੋਇਆ। ਜਿੰਨਾ ਵੀ ਮਾਲਕ ਨੇ ਕਰਵਾ ਰੱਖਿਆ ਸੀ, ਚਾਹੇ ਡਾਊਨ ਸੀਲਿੰਗ ਦਾ ਕੰਮ ਲਾ ਲਓ ਜੀ, ਚਾਹੇ ਰੰਗ ਦਾ, ਚਾਹੇ ਲਾਈਟਿੰਗ ਦਾ, ਹਰ ਇੱਕ ਕੰਮ ਮਾਲਕ ਨੇ ਵਧੀਆ ਸੋਹਣਾ ਕੰਮ ਕਰਵਾਇਆ ਹੋਇਆ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਇੱਕ ਵਾਰੀ ਜਾ ਕੇ ਦੇਖਿਓ, ਤੁਹਾਨੂੰ ਸਾਰਿਆਂ ਨੂੰ ਕੋਠੀ ਇਹ ਪਸੰਦ ਆਊਗੀ ਜੀ। ਤੇ ਇੱਕ ਅੰਦਰਲੀ ਸਾਈਡ ਆਪਾਂ ਨੂੰ ਬਾਥਰੂਮ ਅਟੈਚ ਮਿਲ ਜੂਗਾ, ਜਿਵੇਂ ਕਿ ਤੁਸੀਂ ਦੇਖ ਵੀ ਰਹੇ ਹੋ। ਇਹ ਸਾਰਾ ਡਰਾਇੰਗ ਏਰੀਆ ਆ ਗਿਆ ਸੀ, ਲੋਬੀ ਵੀ ਹੈ ਜੀ, ਡਰਾਇੰਗ ਏਰੀਆ ਇਹਨਾਂ ਨੇ ਓਪਨ ਰੱਖਿਆ ਹੋਇਆ। ਡਰਾਇੰਗ ਏਰੀਆ ਦੇ ਨਾਲ ਹੀ ਆਪਾਂ ਨੂੰ ਬਾਥਰੂਮ ਦੇਖਣ ਨੂੰ ਮਿਲੂਗਾ, ਜਿਹੜਾ ਤੁਸੀਂ ਦੇਖਿਆ ਸੀਗਾ। ਤੇ ਹੁਣ ਆਪਾਂ ਕਿਚਨ ਦੇ ਅੰਦਰ ਚੱਲਦੇ ਹਾਂ ਜੀ। ਲੋਬੀ 'ਚ ਹੀ ਅਟੈਚ ਓਪਨ ਆਪਾਂ ਨੂੰ ਕਿਚਨ ਦੇਖਣ ਨੂੰ ਮਿਲੂਗਾ। ਟਾਈਲਾਂ ਦਾ ਕੰਮ ਵਧੀਆ ਹੋਇਆ ਸੀ। ਬਾਕੀ ਭਾਂਡਿਆਂ ਵਾਸਤੇ ਇੱਕ ਪਾਸੇ ਟੋਕਰਾ ਲੱਗਿਆ ਹੋਇਆ। ਥੱਲੇ ਜੇ ਗੱਲ ਕਰੀਏ, ਟਾਈਲਾਂ ਦਾ ਕੰਮ ਟੋਟਲ ਆਪਾਂ ਨੂੰ ਮਿਲੂਗਾ ਜੀ। ਤੇ ਕਮਰੇ ਸੋਹਣੇ ਆਪਾਂ ਨੂੰ ਵਧੀਆ ਦੇਖਣ ਨੂੰ ਮਿਲ ਜਾਣਗੇ। ਕਮਰਿਆਂ ਦਾ ਕੰਮ ਮਾਲਕ ਨੇ ਵਧੀਆ ਕਰਵਾਇਆ ਹੋਇਆ। ਡੈਕੋਰੇਸ਼ਨ ਦਾ ਬਹੁਤ ਸੋਹਣਾ ਇਹਨਾਂ ਨੇ ਧਿਆਨ ਰੱਖਿਆ ਹੋਇਆ ਸੀ, ਕੰਮ ਡੈਕੋਰੇਸ਼ਨ ਦਾ ਬਹੁਤ ਵਧੀਆ ਇਹਨਾਂ ਨੇ ਕਰਵਾਇਆ ਹੋਇਆ। ਜਿਹੜਾ ਬੈੱਡਰੂਮ ਆਪਾਂ ਦੇਖ ਰਹੇ ਹਾਂ ਜੀ, ਇਹਦੀ ਇੱਕ ਵਾਰੀ ਛੱਤ ਦੇਖੋ ਜੀ ਤੁਸੀਂ, ਬਹੁਤ ਸੋਹਣਾ ਡਾਊਨ ਸੀਲਿੰਗ ਦਾ ਕੰਮ ਕਰਵਾਇਆ ਹੋਇਆ, ਲਾਈਟਿੰਗ ਦਾ ਕੰਮ ਬਹੁਤ ਵਧੀਆ ਹੋਇਆਗਾ। ਤੇ ਤੁਸੀਂ ਦੇਖੋ ਜੀ, ਸੈਕਿੰਡ ਵਾਲਾ ਇਹ ਆ ਗਿਆ ਜੀ ਬੈੱਡਰੂਮ, ਤੇ ਪਰਲੀ ਸਾਈਡ ਫਸਟ ਸੀਗਾ, ਇਹ ਸੈਕਿੰਡ ਵਾਲਾ ਆ ਗਿਆ। ਇਹਦੀ ਜਿਹੜੀ ਛੱਤ ਹੈ ਉਹ ਵੀ ਆਪਾਂ ਨੂੰ ਡਾਊਨ ਮਿਲੂਗੀ ਜੀ। ਸੀਲਿੰਗ ਦਾ ਕੰਮ ਬਹੁਤ ਵਧੀਆ ਹੋਇਆ, ਛੱਤ ਦਾ ਕੰਮ ਬਹੁਤ ਵਧੀਆ ਹੋਇਆ ਸੀ। ਬਾਕੀ ਆ ਜਿਹੜਾ ਬੈੱਡਰੂਮ ਦੇਖ ਰਹੇ ਹਾਂ, ਇਹਦੇ ਨਾਲ ਆਪਾਂ ਨੂੰ ਅਟੈਚ ਬਾਥਰੂਮ ਵੀ ਦੇਖਣ ਨੂੰ ਮਿਲੂਗਾ ਜੀ। ਦੋ ਕਮਰੇ ਆਪਾਂ ਨੂੰ ਦੇਖਣ ਨੂੰ ਮਿਲਣਗੇ ਤੇ ਇੱਕ ਲੋਬੀ, ਇੱਕ ਕਿਚਨ।
ਤੇ ਇੱਕ ਤਾਂ ਡਰਾਇੰਗ ਏਰੀਆ ਦੇ ਨਾਲ ਆਪਾਂ ਨੂੰ ਬਾਥਰੂਮ ਮਿਲੂਗਾ ਜੀ, ਇੱਕ ਆਪਾਂ ਨੂੰ ਬੈੱਡਰੂਮ ਦੇ ਨਾਲ ਮਿਲੂਗਾ ਜੀ। ਦੋ ਆਪਾਂ ਨੂੰ ਟੋਟਲ ਬੈੱਡਰੂਮ ਤੇ ਦੋ ਹੀ ਆਪਾਂ ਨੂੰ ਮਿਲਣਗੇ ਜੀ ਬਾਥਰੂਮ। ਬਹੁਤ ਸੋਹਣਾ ਕੰਮ ਹੋਇਆ ਸੀ ਤੇ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ, ਜਾ ਕੇ ਦੇਖਿਓ। ਤੇ ਏਰੀਆ ਦੀ ਗੱਲ ਕਰੀਏ ਜੀ, 103 ਗਜ਼ ਦੇ ਵਿੱਚ ਕੋਠੀ ਬਣੀ ਹੋਈ ਹੈ। 103 ਗਜ਼ ਟੋਟਲ ਇਹਨਾਂ ਦਾ ਏਰੀਆ ਜੀ ਜਿਹੜਾ ਪਲਾਟ ਹੈਗਾ। ਸਰਕਾਰੀ ਟੂਟੀ ਹੈ ਨਹੀਂ ਜੀ, ਮੋਟਰ ਲੱਗੀ ਹੋਈ ਹੈ ਪਾਣੀ ਵਾਸਤੇ। ਮੋਟਰ ਦਾ ਪੂਰਾ ਵਧੀਆ ਪਾਣੀ ਹੈ ਜੀ ਤੇ ਕੋਈ ਦਿੱਕਤ ਨਹੀਂ, ਟੂਟੀ ਵਰਗਾ ਪਾਣੀ ਹੈ ਜੀ। ਤੁਸੀਂ ਜਾ ਕੇ ਦੇਖੋਗੇ, ਪਾਣੀ ਵੀ ਪੀ ਕੇ ਦੇਖ ਸਕਦੇ ਹੋ ਜੀ। ਬਾਕੀ ਤੁਸੀਂ ਕੋਠੀ ਤਾਂ ਜਾ ਕੇ ਦੇਖੋਗੇ ਜੀ। ਤੇ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਆਪਣੇ ਕੋਲੇ ਕੋਠੀ ਜਿਹੜੀ ਇਹ ਪਹੁੰਚੀ ਹੈ ਜੀ, ਅੰਮ੍ਰਿਤਸਰ ਏਰੀਆ 'ਚ ਪਹੁੰਚੀ ਹੈ, ਖਾਸ ਅੰਮ੍ਰਿਤਸਰ ਏਰੀਆ ਜੀ। ਨੀਅਰ ਲੱਗਦਾ ਜੀ ਵੇਰਕਾ ਤੇ ਨੀਅਰ ਹੀ ਹੈ ਜੀ ਇੱਕ ਨੂਰ ਕਲੋਨੀ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ, ਪੂਰੀ ਲੋਕੇਸ਼ਨ ਤੁਹਾਨੂੰ ਮੈਂ ਕਨਫਰਮ ਕਰਵਾਈ ਦਿੱਤੀ ਤੇ ਤੁਸੀਂ ਜਾ ਕੇ ਦੇਖ ਸਕਦੇ ਹੋ। ਜੇ ਕਿਸੇ ਨੂੰ ਪਸੰਦ ਆਈ ਹੈ ਜੀ ਇਹ ਕੋਠੀ, ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ, ਤੁਹਾਨੂੰ ਪਸੰਦ ਆਈ ਹੈ, ਖਰੀਦਣ ਦਾ ਕੋਈ ਹੈਗਾ ਜੀ ਚਾਹਵਾਨ, ਤਾਂ ਮਾਲਕ ਨਾਲ ਫੋਨ ਤੇ ਗੱਲਬਾਤ ਕਰਕੇ ਉਹ ਤੋਂ ਬਾਅਦ ਜਾ ਕੇ ਦੇਖ ਸਕਦੇ ਹੋ। ਮਾਲਕ ਜਿਹੜੇ ਆਪ ਨੇ, ਉਹਨਾਂ ਦਾ ਮੋਬਾਈਲ ਨੰਬਰ ਸਕਰੀਨ ਤੇ ਹੈ ਜੀ, 76 967 60 361, 76 967 60 361 ਇਹ ਨੰਬਰ ਹੈ ਜੀ। ਕੋਈ ਵੀ ਗੱਲ ਕਰਨੀ, ਕਿਸੇ ਵੀ ਤਰ੍ਹਾਂ ਦੀ ਗੱਲਬਾਤ ਤੁਸੀਂ ਕਰ ਸਕਦੇ ਹੋ ਜੀ। ਮਾਲਕ ਦਾ ਨੰਬਰ ਤੁਹਾਨੂੰ ਆਪਾਂ ਦੇ ਹੀ ਦਿੱਤਾ ਜੀ, ਚਾਹੇ ਨੋਟ ਕਰ ਲਓ, ਚਾਹੇ ਕਾਪੀ ਤੇ ਲਿਖ ਲਓ, ਚਾਹੇ ਫੋਨ ਤੋਂ ਹੀ ਸਕਰੀਨਸ਼ਾਟ ਮਾਰ ਕੇ ਰੱਖ ਲਿਓ ਜੀ। ਤੇ ਵੀਡੀਓ ਵਧੀਆ ਲੱਗ ਰਹੀ ਹੈ ਜੀ, ਪਸੰਦ ਆਈ ਹੈ ਤਾਂ ਜਰੂਰ ਆਪਣੀ ਵੀਡੀਓ ਨੂੰ ਲਾਈਕ ਕਰ ਦਿਓ ਜੀ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ Home sale market, ਤੇ ਹਰ ਰੋਜ਼ ਆਪਾਂ ਨਵੀਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਅਲੱਗ-ਅਲੱਗ ਪਿੰਡਾਂ ਦੇ ਵਿੱਚੋਂ, ਸ਼ਹਿਰਾਂ ਦੇ ਵਿੱਚੋਂ, ਅਲੱਗ-ਅਲੱਗ ਥਾਵਾਂ ਤੋਂ ਕਈ ਕੋਠੀਆਂ ਜਾਂ ਮਕਾਨ ਖੇਤ ਦੇ ਵਿੱਚ ਵੀ ਬਣੇ ਹੁੰਦੇ ਆ ਜੀ, ਜਾਂ ਫਿਰਨੀ ਤੇ ਬਣੇ ਹੁੰਦੇ ਆ, ਅਲੱਗ-ਅਲੱਗ ਥਾਵਾਂ ਤੋਂ ਆਪਾਂ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਤੁਹਾਡੇ ਕੋਲੇ ਵੀ ਘਰ ਹੈ, ਕੋਠੀ ਹੈ, ਮਕਾਨ ਹੈ, ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਜੇ ਤੁਸੀਂ ਮਕਾਨ ਵੇਚਣਾ ਚਾਹੁੰਦੇ ਹੋ ਤਾਂ ਆਪਣਾ WhatsApp number video ਤੇ ਉੱਤੇ ਹਮੇਸ਼ਾ ਚੱਲਦਾ ਰਹਿੰਦਾ ਜੀ, ਬਾਰ-ਬਾਰ ਵੀਡੀਓ ਦੇ ਵਿੱਚ ਹੀ ਤੁਸੀਂ ਚੈੱਕ ਕਰੋ ਜੀ, 73800 ਪੂਰਾ 26173 ਇੱਕ ਪਾਸੇ ਝੁੰਡ 'ਚ ਉੱਤੇ ਜੀ। ਤੇ ਉਸ ਨੰਬਰ ਤੇ ਵੀਡੀਓ ਜਾਣਕਾਰੀ, ਫੋਟੋਆਂ ਆਪਣੇ ਕੋਲੇ ਭੇਜ ਦਿਓ, ਬਿਲਕੁਲ ਫਰੀ ਦੇ ਵਿੱਚ ਆਪਾਂ ਐਡ ਲਾ ਦਾਂਗੇ ਜੀ। ਆਪਣਾ ਨਾ ਤਾਂ ਪਹਿਲਾਂ ਕੋਈ ਫੀਸ ਹੁੰਦੀ ਹੈ, ਨਾ ਕੋਈ ਕਮਿਸ਼ਨ ਹੁੰਦਾ, ਨਾ ਕੋਈ ਵੇਚਣ ਤੋਂ ਬਾਅਦ ਹੁੰਦੇ ਸੀ। ਸਾਰਾ ਜਿੰਨਾ ਆਪਾਂ ਕੰਮ ਕਰਦੇ ਹਾਂ ਫਰੀ 'ਚ ਹੀ ਕਰਦੇ ਹਾਂ ਜੀ। ਬਸ ਆਪਣੇ ਕੋਲੇ ਵੀਡੀਓ ਜਾਣਕਾਰੀ ਭੇਜ ਦਿਆ ਕਰੋ ਜੀ, ਫੋਟੋਆਂ ਭੇਜ ਦਿਆ ਕਰੋ, ਫਰੀ 'ਚ ਆਪਾਂ ਐਡ ਤੁਹਾਡੀ ਵੀ ਲਾ ਦਾਂਗੇ। ਨਾ ਤਾਂ ਆਪਾਂ ਨੂੰ ਕੋਈ ਫੋਨ ਕਰਕੇ ਪੁੱਛਣ ਦੀ ਲੋੜ ਹੈ ਜੀ, ਨਾ ਕੋਈ ਆਪਾਂ ਨੂੰ ਮੈਸੇਜ ਕਰਕੇ ਪੁੱਛਣ ਦੀ ਲੋੜ ਹੈ, ਬਸ ਭੇਜ ਦਿਆ ਕਰੋ ਜੀ, ਆਪਣੇ ਆਪ ਤੁਹਾਡੀ ਐਡ ਲੱਗ ਜਾਊਗੀ। ਬਾਕੀ ਵੀਡੀਓ ਕਿਵੇਂ ਦੀ ਲੱਗੀ ਸੀ ਕਮੈਂਟ ਕਰ ਦਿਓ ਜੀ, ਸ਼ੇਅਰ ਕਰ ਦਿਓ ਵੀਡੀਓ ਨੂੰ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ ਪਹਿਲੀ ਵਾਰ ਚੈਨਲ ਤੇ ਪਹੁੰਚੇ ਹੋ, ਹਰ ਰੋਜ਼ ਆਪਣੀ ਤੁਸੀਂ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜੋ ਜੀ ਵੀਡੀਓ, ਜਾਣਕਾਰੀ, ਫੋਟੋਆਂ, ਫਰੀ 'ਚ ਆਪਾਂ ਐਡ ਲਾ ਦੇਵਾਂਗੇ ਜੀ। ਜਾਂ ਫਿਰ ਤੁਹਾਡੇ ਕਿਸੇ ਰਿਸ਼ਤੇਦਾਰ ਨੇ ਘਰ, ਕੋਠੀ, ਮਕਾਨ ਵੇਚਣਾ ਜੀ, ਜਾਂ ਆਸ ਪੜੋਸ ਦੇ ਵਿੱਚ ਹੋਵੇ, ਕਿਸੇ ਫਰੈਂਡ ਸਰਕਲ 'ਚ ਹੋਵੇ, ਤਾਂ ਉਹਨਾਂ ਨੂੰ ਵੀ ਆਪਣਾ ਨੰਬਰ ਦੇ ਦਿਓ। ਕਿਵੇਂ ਦੀ ਵੀਡੀਓ ਬਣਾਉਣੀ ਹੈ ਜੀ ਉਹਨਾਂ ਨੂੰ ਦੱਸ ਦਿਓ ਤੇ ਆਪਾਂ ਐਡ ਲਾ ਦਾਂਗੇ ਜੀ। ਤੇ ਮੈਂ ਉਮੀਦ ਕਰਦਾ ਜੀ ਵੀਡੀਓ ਤੁਹਾਨੂੰ ਪਸੰਦ ਆ ਗਈ ਹੋਊਗੀ ਤੇ ਤੁਹਾਨੂੰ ਸਾਰਾ ਕੁਝ ਸਮਝ ਲੱਗ ਗਿਆ ਹੋਊਗਾ। ਤੇ ਮੇਰੀ ਥੋੜੀ ਆਵਾਜ਼ ਖਰਾਬ ਹੋ ਰਹੀ ਹੈ ਜੀ, ਮੈਂ ਕੋਸ਼ਿਸ਼ ਕੀਤੀ ਆ ਵੀ ਪੂਰੀ ਵਧੀਆ ਵੀਡੀਓ ਬਣਾ ਸਕਾਂ ਜੀ। ਤੇ ਥੋੜਾ ਜਿਹਾ ਕੱਲ ਨਾਲੋਂ ਤਾਂ ਠੀਕ ਹੈ ਜੀ, ਕੱਲ ਤਾਂ ਜ਼ਿਆਦਾ ਹੀ ਆਵਾਜ਼ ਖਰਾਬ ਸੀਗੀ, ਬੋਲਿਆ ਥੋੜਾ ਘੱਟ ਜਾਂਦਾ ਸੀਗਾ, ਅੱਜ ਥੋੜਾ ਜਿਹਾ ਠੀਕ ਹੈ ਜੀ। ਬਾਕੀ ਮੈਂ ਕੋਸ਼ਿਸ਼ ਕੀਤੀ ਹੈ ਜੀ ਤੁਹਾਨੂੰ ਸਾਰਾ ਕੁਝ ਸਮਝ ਆ ਜੇ। ਤੇ ਇੱਕ ਗੱਲ ਹੋਰ ਹੈ ਜੀ, ਕਈ ਦਿਨਾਂ ਤੋਂ ਮੈਂ ਚੈੱਕ ਕਰ ਰਿਹਾ ਸੀਗਾ, ਕਮੈਂਟ ਵੀ ਆਏ ਸੀਗੇ ਤੇ ਜਿਨ੍ਹਾਂ ਦੀ ਆਪਾਂ ਐਡ ਕਰਦੇ ਹਾਂ ਜੀ ਓਨਰਾਂ ਦੇ ਕਈਆਂ ਦੇ ਫੋਨ ਵੀ ਆਏ ਸੀਗੇ, ਕਹਿੰਦੇ ਸੀਗੇ ਵੀ ਜਿਹੜੀ ਤੁਸੀਂ YouTube ਤੇ Home sale market channel ਤੇ ਵੀਡੀਓ ਪਾਉਂਦੇ ਹੋ, ਇਹੀ ਵੀਡੀਓ ਕਿਸੇ ਹੋਰ ਪੇਜ ਤੇ ਜਾਂ ਕਿਸੇ ਹੋਰ ਚੈਨਲ ਤੇ ਚੱਕ ਕੇ ਜਾਂ ਡਾਊਨਲੋਡ ਕਰਕੇ ਪਾ ਦਿੰਦੇ ਨੇ ਜੀ। ਕਈ ਬੰਦੇ ਕਰ ਰਹੇ ਨੇ ਤੇ ਉਹਨਾਂ ਨੂੰ ਕਹਿਣਾ ਜੀ ਵੀਡੀਓ ਚੱਕ ਕੇ ਨਾ ਪਾਇਆ ਕਰੋ ਜੀ, ਆਪਦਾ ਕੰਟੈਂਟ ਆਪ ਬਣਾਇਆ ਕਰੋ ਜੀ। ਸਾਡਾ Home sale market channel ਦਾ ਜਿਹੜਾ ਕੰਟੈਂਟ ਹੈ, ਵੀਡੀਓ ਹੈ, ਨਾ ਚੱਕਿਆ ਕਰੋ ਜੀ। ਕਈ ਫੇਸਬੁੱਕ ਤੇ ਜਾਂ ਫਿਰ YouTube ਤੇ ਵੀ ਕਈ ਵੀਡੀਓ ਪਾਈਆਂ ਮੈਂ ਦੇਖੀਆਂ ਸੀ, ਐਦਾਂ ਨਾ ਕਰਿਆ ਕਰੋ ਜੀ, ਐਦਾਂ ਦਾ ਕੰਮ ਵਧੀਆ ਨਹੀਂ ਲੱਗਦਾ ਜੀ। ਤੇ ਬਾਕੀ ਆਪ ਦਾ ਕੰਟੈਂਟ ਆਪ ਬਣਾਓ ਜੀ, ਆਪ ਦੀ ਵੀਡੀਓ ਆਪ ਬਣਾਓ, ਜ਼ਿਆਦਾ ਵਧੀਆ ਰਹੂਗਾ ਜੀ। ਬਾਕੀ ਅੱਜ ਲਈ ਇੰਨੇ ਜੀ, ਜ਼ਿਆਦਾ ਵੀਡੀਓ ਆਪਾਂ ਲੰਮੀ ਨਹੀਂ ਖਿੱਚਦੇ ਜੀ। ਬਾਕੀ ਫੇਸਬੁੱਕ ਤੇ ਜਾਂ ਇਨ ਫਿਊਚਰ ਆਪਾਂ ਕੰਮ ਕੀਤਾ ਵੀ ਤਾਂ ਤੁਹਾਨੂੰ ਸਾਰਿਆਂ ਨੂੰ ਮੈਂ ਦੱਸ ਦੂੰਗਾ ਜੀ, ਉਹ ਵੀ ਆਪਣਾ Home sale market ਹੀ ਚੈਨਲ ਹੋਊਗਾ ਜੀ। ਤੇ Home sale market ਤੋਂ ਇਲਾਵਾ ਕਿਸੇ ਵੀ ਪਾਸੇ ਆਪਣੀ ਵੀਡੀਓ ਦੇਖਦੇ ਆ ਜੀ ਤਾਂ ਦੱਸਿਓ ਜੀ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।